ਜਪਾਨ ਕਰਦਾ ਪਿਆ ਜੀ ਇੰਡੀਆ ਨੂੰ ਦੋ ਬੁਲਟ ਟ੍ਰੇਨਾਂ ਗਿਫਟ 'ਚ ਦੇਣ ਲੱਗਾ ਵਾ। ਗਿਫਟ 'ਚ ਕਿੱਦਾਂ ਦੇਣ ਲੱਗਾ? ਛੇ ਸੌ ਤੋਂ ਉੱਨੀ ਸੌ ਕਰੋੜ ਰੁਪਈਆ ਇਹਨਾਂ ਦੀ ਕੀਮਤ ਦੱਸੀ ਜਾ ਰਹੀ ਹੈ ਟ੍ਰੇਨਾਂ ਦੀ। ਤੇ ਜਪਾਨ ਨੇ ਇਹ ਗੱਲ ਕਹੀ ਹੈ ਕਿ ਮਤਲਬ ਜ਼ੀਰੋ ਪੁਆਇੰਟ ਇੱਕ ਪਰਸੈਂਟ ਜਿਹੜੀ ਵਿਆਜ ਤੇ ਤੁਹਾਨੂੰ ਅਸੀਂ ਬੁਲਟ ਟ੍ਰੇਨਾਂ ਦੇਵਾਂਗੇ, ਤੇ ਮਤਲਬ ਟਾਈਮ ਤੁਸੀਂ ਪੰਜਾਹ ਸਾਲ ਦੇ ਵਿੱਚ ਵਿੱਚ ਜਦੋਂ ਮਰਜ਼ੀ ਇਹ ਲੋਨ ਹੌਲੀ ਹੌਲੀ ਕਰਕੇ ਚੁਕਾ ਦਿਓ। ਤੇ ਜਲਦ ਇਹ ਜਿਹੜੀਆਂ ਬੁਲਟ ਟ੍ਰੇਨਾਂ ਉਹ ਇੰਡੀਆ 'ਚ ਆਉਣ ਲੱਗੀਆਂ ਵਾ ਤੇ ਇੰਡੀਆ ਦੇ ਟਰੈਕਾਂ ਤੇ ਦੌੜਨਗੀਆਂ। ਮੈਨੂਫੈਕਚਰਿੰਗ ਇਹਨਾਂ ਦੀ ਹੁੰਦੀ ਪਈ, ਮਤਲਬ ਕੰਮ ਇਹਨਾਂ ਬੁਲਟ ਟ੍ਰੇਨਾਂ ਬਣਦੀਆਂ ਪਈਆਂ ਵਾ। ਤੇ ਇੰਡੀਆ 'ਚ ਵੀ ਜਿਹੜਾ ਮਤਲਬ ਮੁੰਬਈ ਤੋਂ ਅਹਿਮਦਾਬਾਦ ਨੂੰ ਜਿਹੜਾ ਟਰੈਕ ਹੈ, ਉਹਦਾ ਅੱਧਾ ਕੰਮ ਕੰਪਲੀਟ ਹੋ ਗਿਆ ਵਾ, ਤੇ ਦੋ ਹਜ਼ਾਰ ਛੱਬੀ 'ਚ ਜਿਹੜਾ ਇਹ ਬੁਲਟ ਟ੍ਰੇਨ ਜਿਹੜੀ ਉਹ ਇੰਡੀਆ ਦੇ ਮਤਲਬ ਟਰੈਕਾਂ ਤੇ ਦੌੜੂਗੀ, ਜਲਦ ਤੁਹਾਨੂੰ ਵੇਖਣ ਨੂੰ ਮਿਲੂਗੀ। ਇਹ ਸਾਢੇ ਤਿੰਨ ਸੌ ਕਿਲੋਮੀਟਰ ਪਰ ਹਵਰ ਦੀ ਸਪੀਡ ਨਾਲ ਇਹ ਜਿਹੜੀ ਭੱਜਿਆ ਕਰੂਗੀ ਬੁਲਟ ਟ੍ਰੇਨ। ਤੇ ਬਾਕੀ ਇਹ ਜਿਹੜੀ ਦੋ ਹਜ਼ਾਰ ਛੱਬੀ ਚ ਟ੍ਰੇਨ ਜਿਹੜੀ ਆ ਟਰੈਕ ਲੈ ਜਾਣਗੇ, ਦੋ ਹਜ਼ਾਰ ਛੱਬੀ ਚ ਟ੍ਰੇਨ ਜਿਹੜੇ ਟਰੈਕ ਵਗੈਰਾ ਬਣ ਗਏ ਆ, ਤਿਆਰ ਹੁੰਦੇ ਪਏ ਆ। ਬਾਕੀ ਮੁੰਬਈ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਕਿ ਮੁੰਬਈ ਤੋਂ ਬਾਅਦ ਜਿਹੜਾ ਦੂਜਾ ਨੰਬਰ ਉਹ ਪੰਜਾਬ ਦਾ ਲੱਗ ਸਕਦਾ ਵਾ, ਕਿ ਦਿੱਲੀ ਤੋਂ ਜਿਹੜੀ ਪੰਜਾਬ ਨੂੰ ਬੁਲਟ ਟ੍ਰੇਨ ਚਲਾਉਣੀ ਆ, ਉਹ ਮੁੰਬਈ ਤੋਂ ਬਾਅਦ ਜਿਹੜਾ ਦੂਜਾ ਨੰਬਰ ਉਹ ਪੰਜਾਬ ਦਾ ਹੋਊਗਾ। ਤੇ ਬਾਕੀ ਵੇਖੋ ਅੱਗੇ ਕੀ ਬਣਦਾ ਵਾ, ਕਿੰਨਾ ਕੁ ਟਾਈਮ ਲੱਗਦਾ ਵਾ। ਤੇ ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਉਹਨਾਂ ਦੋਸਤਾਂ ਨੂੰ ਸੈਂਡ ਕਰ ਦਿਓ ਜਿਹੜੇ ਕਹਿੰਦੇ ਸੀ ਬੁਲਟ ਟ੍ਰੇਨ ਕਦੋਂ ਆਉਣੀ ਆ।